ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੋਸਤੋ ਮੈਂ ਤੁਹਾਨੂੰ ਇਦਾਂ ਦੇ ਇਨਸਾਨ ਨਾਲ ਮਿਲਾਉਣ ਜਾ ਰਿਹਾ ਜਿਹੜੇ ਕੁਦਰਤ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ। ਉਹਨਾਂ ਦਾ ਨਾਮ ਤੁਸੀਂ ਬੋਰਡ ਦੇ ਉੱਪਰ ਲਿਖਿਆ ਪੜ੍ਹ ਹੀ ਲਿਆ, ਗੁਰਸੇਵਕ ਸਿੰਘ ਬਰਾੜ ਜੀ। ਤੇ ਆਪਾਂ ਅੱਜ ਤੁਹਾਨੂੰ ਬਰਾੜ ਸਾਹਿਬ ਦੇ ਘਰ ਲੈ ਕੇ ਜਾ ਰਹੇ ਹਾਂ, ਜੋ ਕੁਦਰਤ ਦੀ ਬਹੁਤ ਸੰਭਾਲ ਕਰਨ ਦੇ ਵਿੱਚ ਜੁਟੇ ਹੋਏ ਆ। ਤੇ ਬਾਈ ਹੋਰਾਂ ਨਾਲ ਤੁਹਾਨੂੰ ਮਿਲਾਉਣਾ ਆ। ਤੁਸੀਂ ਦੇਖ ਲਓ, ਚਾਰੇ ਪਾਸੇ ਹਰਿਆਲੀ ਹੀ ਹਰਿਆਲੀ, ਬਹੁਤ ਜ਼ਿਆਦਾ ਇਹਨਾਂ ਨੇ ਮੇਨਟੇਨ ਕਰਕੇ ਰੱਖਿਆ ਹੋਇਆ ਸਿਸਟਮ। ਤੇ ਆ ਦੇਖੋ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਹੋ?
ਵਧੀਆ ਜੀ ਵਧੀਆ, ਚੜ੍ਹਦੀ ਕਲਾ।
ਤੇ ਬਹੁਤ ਸਾਲਾਂ ਬਾਅਦ ਤੁਹਾਡੇ ਨਾਲ ਹੁਣ ਦੁਬਾਰੇ ਮੁਲਾਕਾਤ ਹੋਈ ਹੈ ਜੀ। ਤੇ ਬਾਈ ਜੀ, ਇੰਨਾ ਨੇਚਰ ਨਾਲ ਤੁਹਾਡਾ ਕਿਵੇਂ ਪਿਆਰ ਹੈ?
ਇਹ ਜੀ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਤੋਂ ਮੈਨੂੰ ਚੇਟਕ ਲੱਗੀ ਹੈ ਕੁਦਰਤ ਨਾਲ।
ਹਾਂਜੀ। ਅੱਛਾ ਜੀ।
ਹਾਂਜੀ।
ਅੱਛਾ, ਤੇ ਵਿਖਾਓਗੇ ਆਪਣੇ ਦੋਸਤਾਂ ਨੂੰ ਸਾਰਿਆਂ ਨੂੰ ਆਪਣਾ ਕੀ ਕੀ ਤੁਸੀਂ, ਜਿਵੇਂ ਮੈਂ ਘਰ ਵਿਖਾਇਆ ਚਾਰੇ ਪਾਸੇ ਗ੍ਰੀਨਰੀ ਆ ਹਨਾ, ਤੇ ਹੋਰ ਕਿਹੜੇ ਕਿਹੜੇ ਬੂਟੇ ਲਾਏ ਆ ਉਹ ਸਾਰਾ ਮੈਨੂੰ ਦਿਖਾਓ ਜੀ।
ਉਹ ਹਾਂਜੀ ਹਾਂਜੀ। ਚਲੋ ਜੀ।
ਜਿਵੇਂ ਆਹ ਵੀ ਤੁਸੀਂ ਲਾਏ, ਇਹਦੇ 'ਚ ਚਿੜੀਆਂ ਬਹੁਤ ਆਉਂਦੀਆਂ ਜੀ।
ਹਾਂਜੀ, ਖੰਜੂਰ। ਹਾਂ, ਖੰਜੂਰ ਹੈ ਜੀ ਇਹ।
ਹਾਂਜੀ, ਖੰਜੂਰ ਦੇ ਵਿੱਚ ਦੇਖੋ ਬਿਜੜੇ ਨੂੰ ਇਹਦੇ ਪੱਤਿਆਂ ਨੂੰ ਲੈ ਕੇ ਜਾਂਦੇ ਆ, ਆਲ੍ਹਣੇ ਬਣਾਉਂਦੇ ਆ ਬਿਜੜੇ, ਤੇ ਨਾਲ ਨਾਲ ਹੋਰ ਛੋਟੇ ਪੰਛੀ ਵੀ ਇਹਦੇ ਝਾੜ ਦੇ ਵਿੱਚ ਰਹਿ ਕੇ ਖੁਸ਼ ਹੁੰਦੇ ਆ, ਕਿਉਂਕਿ ਉਹਨਾਂ ਨੂੰ ਨਾ ਹੋਰ ਜਿਹੜੇ ਹਮਲਾਵਰ ਪੰਛੀ ਆ ਉਹਨਾਂ ਤੋਂ ਬਚਾਅ ਦੇ ਲਈ ਰਾਹਤ ਮਿਲਦੀ ਆ। ਤੇ ਉਹ ਦੇਖੋ ਆਸੇ-ਪਾਸੇ ਨਾ ਮੌਲਸਰੀ ਦੇ ਰੁੱਖ ਵੀ ਲੱਗੇ ਹੋਏ ਆ। ਮੌਲਸਰੀ ਦੇ ਰੁੱਖ ਵੀ ਬਹੁਤ ਜ਼ਿਆਦਾ ਸੰਘਣੇ ਹੁੰਦੇ ਆ। ਤੇ ਆਹ ਦੇਖੋ ਕਿੰਨਾ ਝਾੜ ਫੈਲਿਆ ਹੋਇਆ, ਚਿੜੀਆਂ ਦੇ ਲਈ ਵਰਦਾਨ ਆ ਇਹ ਘਰ। ਆਹ ਦੇਖੋ ਚਾਰੇ ਪਾਸੇ ਗ੍ਰੀਨਰੀ, ਉਧਰ ਅੰਦਰ
ਇਹ ਫੈਕਸ ਨਹੀਂ ਨਹੀਂ, ਕੁਛ ਨਹੀਂ।
ਆਹ ਦੇਖੋ ਜੀ ਘਰ ਵੀ ਵਿਖਾਉਣਾ। ਅਸਲ ਵਿੱਚ ਨਾ ਮੈਂ ਤੁਹਾਨੂੰ ਇੱਕ ਗੱਲ ਦਿਖਾਉਣਾ, ਕੋਠੀ ਮੈਂ ਕੋਈ ਟੌਰ ਮਾਰਾ ਨਹੀਂ ਵਿਖਾ ਰਿਹਾ, ਮੈਂ ਤੁਹਾਨੂੰ ਇਹਨਾਂ ਦੀ ਵਿਸ਼ੇਸ਼ਤਾ ਦਿਖਾਉਣਾ ਵੀ ਬਾਈ ਹੋਰਾਂ ਨੇ ਆਲਣੇ ਤਾਂ ਲਾਈ ਹੋਏ ਆ, ਬਹੁਤ ਸਾਲਾਂ ਦੇ ਲਾਏ ਹੋਏ ਆ, ਪਰ ਮੈਂ ਤੁਹਾਨੂੰ ਨਾ ਇੱਕ ਚੀਜ਼ ਹੋਰ ਵਿਖਾਉਣਾ। ਆਪਣੇ ਘਰਾਂ ਦੇ ਵਿੱਚ ਜੇ ਕੋਈ ਨਾ ਮਾੜਾ ਜਿਹਾ ਕੋਈ ਆਲਣਾ ਪਾਲੇ ਪੰਛੀ, ਤਾਂ ਅਗਲਾ ਐਂ ਕਹਿਣ ਲੱਗ ਜਾਂਦਾ ਵੀ ਯਾਰ ਆਹ ਕਿੱਥੋਂ ਪਾਲਿਆ। ਆਹ ਦੇਖੋ ਇੰਨੀ ਵਧੀਆ ਇਹਨਾਂ ਨੇ ਘਰ ਬਣਾਇਆ ਹੋਇਆ। ਆਹ ਦੇਖ ਲਓ, ਇਹ ਤਾਰ ਪੁੰਜੇ ਨੇ ਬਣਾਇਆ ਹੋਇਆ, ਇਹਨਾਂ ਨੇ ਇਹਨੂੰ ਮਟਿਆ ਨਹੀਂ। ਬਾਈ ਕਹਿੰਦੇ ਸਾਨੂੰ ਤਾਂ ਚਾਅ ਹੀ ਬੜਾ ਚੜ ਜਾਂਦਾ ਜਦੋਂ ਉਹ ਆਲਣਾ ਆ ਕੇ ਬਣਾਉਂਦੇ ਆ ਹਨਾ। ਤੇ ਵੀ ਇਹਨਾਂ ਨੇ ਮੈਂ ਕਹਿੰਦਾ ਕੋਈ ਕੁਦਰਤ ਦਾ।
ਉਹ ਪੱਖਿਆਂ ਦੇ ਉਹ ਵੀ ਲਾਤੇ ਅਸੀਂ, ਉਹਦੇ ਵਿੱਚ ਚਿੜੀਆਂ ਦੇ ਬੱਚੇ ਲੈਂਦੀਆਂ ਇਹਨਾਂ ਦੇ ਉੱਪਰ, ਉਹ ਥੱਲੇ ਕਰਤਾ, ਉਧਰੋਂ ਲਾ ਹੀ ਦਿੱਤਾ ਸੀ ਉਹਦੇ ਵਿੱਚ ਆਲ੍ਹਣਾ।
ਅੱਛਾ ਜੀ। ਅੱਛਾ ਅੱਛਾ ਜੀ, ਵੀ ਤੁਹਾਨੂੰ ਐਂ ਆ ਵੀ ਚਿੜੀਆਂ ਬੱਚੇ ਕੱਢ ਲੈਣ ਵੀ ਕੋਈ ਗੱਲ ਨਹੀਂ ਹਨਾ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਆ ਬਈ, ਰੂਹ ਖੁਸ਼ ਹੋ ਗਈ।
ਇਹ ਸਾਰੇ ਫੈਕਸਾਂ ਦੇ ਵਿੱਚ ਆਲ੍ਹਣੇ ਆ,
ਜਿੰਨੇ ਫਾਈਕਸ ਹੈਗੇ ਆ ਇਹਨਾਂ ਦੇ ਵਿੱਚ ਵੀ ਆਲਣੇ ਆ, ਘੁੱਗੀਆਂ।
ਘੁੱਗੀਆਂ ਦੇ, ਚਿੜੀਆਂ ਦੇ।
ਠੀਕ ਹੈ ਜੀ।
ਚਾਰੇ ਪਾਸੇ ਰਾਤ ਦੀ ਰਾਣੀ।
ਉਹ ਬੇਰੀ ਤੇ ਜਿਹੜੀ ਤੁਸੀਂ ਦਿੱਤੀ ਸੀ ਅੱਜ, ਬੇਰੀ ਤੇ ਦਿਖਾਓ।
ਅੱਛਾ ਅੱਛਾ, ਬਾਈ ਹੋਰਾਂ ਨੂੰ ਬੇਰੀ ਦੇ ਕੇ ਗਏ ਸੀ।
ਉਹ ਆਲ੍ਹਣੇ ਬਣਾਇਆ ਉੱਪਰ ਉਹਨਾਂ ਨੇ।
ਅੱਛਾ ਜੀ, ਆਹ ਦੇਖ ਲਓ, ਬਾਈ ਹੋਰਾਂ ਨੂੰ ਨਾ ਆਪਾਂ ਬੇਰੀ ਦੇ ਕੇ ਗਏ ਸੀ ਇੱਕ। ਆਹ ਦੇਖੋ, ਰੂਹ ਖੁਸ਼ ਹੋ ਗਈ ਵੀ ਬਾਈ ਹੋਰਾਂ ਨੇ ਬੇਰੀ ਨੂੰ ਸੰਭਾਲਿਆ ਤੇ ਲਾਇਆ। ਤੇ ਉਹ ਦੇਖ ਲਓ ਆਲ੍ਹਣੇ ਵੀ ਬਣਾਏ ਹੋਏ ਆ ਤੇ ਇਹਨਾਂ ਦੇ ਕੋਲ ਮਟੀਰੀਅਲ ਹੈਗਾ ਸੀ। ਤੇ ਆਹ ਦੇਖੋ ਬਾਈ, ਫਾਈਕਸ ਬਹੁਤ ਵੱਡੇ ਹੋ ਗਏ ਨਾ।
ਹਾਂਜੀ, ਇਹਦੇ ਕੱਟਣ ਵਾਲੇ ਆ ਥੋੜ੍ਹੇ ਜਿਹੇ ਨਾ, ਡਾਹਣੀਆਂ ਹੀ ਇਹਨਾਂ ਦੀਆਂ।
ਅੱਛਾ, ਨਹੀਂ ਬਹੁਤ ਵਧੀਆ, ਸੋਹਣੇ ਲੱਗਦੇ ਆ, ਝਾੜ ਆ ਪੂਰਾ ਹਨਾ। ਆਹ ਦੇਖੋ ਦੋਸਤੋ,
ਇਹ ਸਾਰੇ ਘਰ ਦਾ ਮੀਂਹ ਦਾ ਪਾਣੀ ਇਕੱਠਾ ਹੋ ਕੇ ਇੱਧਰ ਆਉਂਦਾ ਜੀ, ਸਟੋਰ ਕਰਦੇ
ਅੱਛਾ ਸਾਰੇ ਘਰ ਦੇ ਮੀਂਹ ਦਾ ਪਾਣੀ। ਆਹ ਦੇਖੋ ਜੀ, ਬਾਈ ਬਰਾੜ ਸਾਹਿਬ ਕਹਿੰਦੇ ਵੀ ਸਾਰੇ ਮੀਂਹ ਦਾ ਪਾਣੀ ਜਿਹੜਾ ਉਹ ਇੱਥੇ ਥੱਲੇ ਜਾਂਦਾ।
ਉਹ ਸਟੋਰ ਹੁੰਦਾ, ਉਹ ਚੱਕ ਕੇ ਅਸੀਂ ਡ੍ਰਿਪ ਸਿਸਟਮ ਰਾਹੀਂ ਇਹ ਸਾਰੇ ਇਹ ਖਾਦ ਆਪਣੀ ਘਰ ਦੀ ਪੱਤਿਆਂ ਪੁੱਤਿਆਂ ਦੀ, ਜਿਹੜਾ ਕੂੜਾ ਹੁੰਦਾ ਉਹ ਇਹਦੇ 'ਚ ਪਾਈ ਜਾਂਦੇ।
ਅੱਛਾ ਅੱਛਾ ਜੀ, ਇਹ ਖਾਦ ਬਣਾਉਣੇ ਆ।
ਹਾਂਜੀ, ਉਹ ਜੋਲਾ ਪਸ਼ੂਆਂ ਵਾਸਤੇ ਪ੍ਰੋਟੀਨ ਹੈ ਜਿਹੜਾ।
ਹਾਂਜੀ, ਅਜੋਲਾ। ਹਾਂਜੀ ਹਾਂਜੀ, ਆਹ ਦੇਖੋ, ਮੈਂ ਆ ਵੀ ਵਿਖਾ ਦਾਂ ਥੋੜਾ। ਬਾਗ ਕਾਹਦਾ ਕਾਹਦਾ ਲਾਇਆ ਹੋਇਆ ਬਾਈ?
ਬਾਗ ਜੀ ਆਪਣੇ 47 ਤਰ੍ਹਾਂ ਦਾ ਐਵਾਕਾਡੋ ਤੋਂ ਲੈ ਕੇ ਬਦਾਮ, ਚੀਕੂ, ਆਲੂ ਬੁਖਾਰਾ, ਅੰਜੀਰ, ਡਰੈਗਨ ਫਰੂਟ।
ਕਿੰਨੇ ਕਿੱਲਿਆਂ ਚ ਲਾਇਆ ਜੀ?
ਇਹ 3 ਕਿੱਲੇ, 2.75 ਕਿੱਲੇ।
ਅੱਛਾ ਅੱਛਾ,
ਆਹ ਕਲੌਂਜੀ ਆ, ਜੀਰਾ, ਕਲੌਂਜੀ, ਸੌਂਫ, ਜਮੈਣ।
ਹਾਂ, ਅੱਛਾ ਅੱਛਾ ਜੀ। ਤੇ ਆਹ ਦੇਖ ਲਓ ਦੋਸਤੋ।
ਇਹ ਸੋਲਰ ਮੋਟਰ ਇੱਥੋਂ ਚੱਕ ਕੇ ਇਹਦਾ ਪਾਣੀ ਸਾਰਾ
ਅੱਛਾ, ਜਿਹੜਾ ਮੀਂਹ ਦਾ ਪਾਣੀ ਆਉਂਦਾ ਜੀ ਉਹ ਇਹਦੇ ਚ ਇਕੱਠਾ ਹੋ ਜਾਂਦਾ।
ਉਹ ਇਹਦੇ ਵਿੱਚ ਆ ਜਾਂਦਾ ਸਾਰਾ। ਹਾਂਜੀ, ਮੀਂਹ ਦਾ ਵੀ ਤੇ ਕੁਛ ਜਿਹੜਾ ਸਾਡਾ ਕੱਸੀ ਦਾ ਹੁੰਦਾ ਪਾਣੀ ਆਪਣਾ ਵਾਰੀ ਹੁੰਦੀ ਹੈ ਖੇਤ ਦੀ।
ਹਾਂ, ਇਹਦੇ ਚ ਕਿੰਨਾ ਕੁ ਪੈ ਜਾਂਦਾ ਪਾਣੀ ਜੀ?
ਇਹ 1 ਲੱਖ ਲੀਟਰ ਦੀ ਕਪੈਸਿਟੀ ਹੈ ਇਹਦੀ।
1 ਲੱਖ ਲੀਟਰ ਦੀ।
ਹਾਂਜੀ, ਇਹ 6 ਮਹੀਨੇ ਨਹੀਂ ਆਪਾਂ ਨੂੰ ਮੁੱਕਦਾ, ਇਹਦੇ ਨਾਲ ਚੱਕ ਚੱਕ ਕੇ ਲਾਈ ਜਾਈਏ ਪਾਣੀ, 6 ਮਹੀਨੇ ਕੱਸੀ 'ਚ ਨਾ ਆਵੇ ਤਾਂ ਵੀ ਆਪਣਾ ਸਰ ਜਾਂਦਾ।
ਅੱਛਾ, ਡ੍ਰਿਪ ਸਿਸਟਮ ਲੱਗਿਆ।
ਹਾਂ, ਡ੍ਰਿਪ ਸਿਸਟਮ।
ਅੱਛਾ ਜੀ, ਆਹ ਦੇਖੋ ਜੀ।
ਫਿਰ ਆਪਣੇ ਹਰੇਕ ਤਰ੍ਹਾਂ ਦਾ ਮੈਡੀਸਨ ਪਲਾਂਟ, ਜਿਵੇਂ ਚੰਦਨ ਦਾ ਦਰਖਤ, ਇਹ ਚੰਦਨ ਦੋਨੇ ਤਰ੍ਹਾਂ ਦਾ, ਵਾਈਟ ਚੰਦਨ ਵੀ ਆ, ਦੂਸਰਾ ਚੰਦਨ ਵੀ ਆਪਣੇ ਕੋਲੇ ਲੱਗਿਆ, ਰੈੱਡ ਚੰਦਨ।
ਹਾਂਜੀ ਜੀ, ਠੀਕ ਹੈ ਜੀ, ਠੀਕ ਹੈ ਜੀ।
ਫਿਰ ਆਪਣੇ ਉਹ ਮਹਾਗੁਣੀ ਤੇ ਸਾਨੂੰ ਉਧਰ ਦਿਖਾਉਣਾ ਬੂਟੇ ਗਿਣ।
ਤੇ ਹਾਂਜੀ ਹਾਂਜੀ, ਆਹ ਵੀ ਦਿਖਾ ਦਈਏ ਆਪਾਂ ਥੋੜਾ। ਆਹ ਦੇਖ ਲਓ ਦੋਸਤੋ, ਬਾਈ ਹੋਰਾਂ ਨੇ। ਬਾਈ ਫਿਰ ਕਿੰਨੇ ਬੰਦੇ ਰੱਖੇ ਹੋਏ ਆ ਮੇਨਟੇਨ ਕਰਨ ਲਈ?
ਕੋਈ ਨਹੀਂ, ਆਪ ਹੀ ਇਕੱਲਾ ਸਿੰਘ।
ਆਪ ਹੀ ਕਰਦੇ ਹੋ? ਕਿਆ ਬਾਤ ਹੈ।
ਸਾਰੇ ਸੰਦ ਰੱਖੇ ਘਰੇ ਆਪਣੇ, ਰੋਟਾਵੇਟਰ ਤੋਂ ਲੈ ਕੇ ਘਾਹ ਕੱਟਣ ਵਾਲੀਆਂ ਮਸ਼ੀਨਾਂ ਤੱਕ।
ਅੱਛਾ ਜੀ,
ਇਹ ਜਿਵੇਂ ਲੌਂਗਾਂ ਦਾ ਬੂਟਾ, ਉਹ ਇਨਸੂਲਿਨ ਆ,
ਹਾਂਜੀ ਹਾਂਜੀ ਜੀ ਜੀ।
ਜਿਵੇਂ ਇੱਥੇ ਜੋ ਉਹ ਸੰਧੂਰ ਸੀਗਾ।
ਆ ਮੈਂ ਆਲ੍ਹਣੇ ਲਾਏ ਸੀ ਇੱਥੇ, ਆ ਵੇਖਿਓ ਬੁੱਕ ਹੀ ਰਹਿੰਦੇ ਆ ਇਹ।
ਅੱਛਾ ਅੱਛਾ ਜੀ।
ਇੱਕ ਉਹ ਸੀ ਉਹ ਵੱਢ ਕੇ ਨਾ, ਉਹ ਜਿਹੜਾ ਤੁਸੀਂ ਆਂਹਦੇ ਸੀ, ਇਹ ਉਹ ਸੀ ਸਾਹਮਣੇ ਇੱਧਰ।
ਹਾਂ ਜੀ ਹਾਂ ਜੀ ਹਾਂ। ਬਾਈ ਮੇਰੀਆਂ ਦੱਸੀਆਂ ਹੋਈਆਂ ਗੱਲਾਂ ਕੰਮ ਆਈਆਂ?
ਜਮਾਂ ਬਿਲਕੁਲ।
ਅੱਛਾ
ਬਿਲਕੁਲ ਉਹੀ ਤੁਹਾਡੀਆਂ ਗੱਲਾਂ ਤੇ ਉਹਨਾਂ ਤੋਂ ਹੀ ਇਹ ਆਲ੍ਹਣੇ ਜਿੰਨੇ ਸਾਰੇ ਤਰ੍ਹਾਂ ਦੇ ਬਣਾ ਰਹੇ ਆ।
ਠੀਕ ਹੈ ਜੀ। ਆਹ ਦੇਖ ਲਓ ਜਾਮਣ। ਬਾਈ ਤੁਹਾਨੂੰ ਘਰੇ ਨਹੀਂ ਕਹਿੰਦੇ ਵੀ ਇੰਨਾ ਕੀ ਲਾਉਣ ਦੀ ਲੋੜ ਹੈ?
ਘਰ ਦੇ ਤਾਂ ਥੋੜ੍ਹਾ ਜਿਹਾ ਕੂੜੇ ਤੋਂ ਤਾਂ ਜ਼ਰੂਰ ਕਰਦੇ ਰਹਿੰਦੇ ਆ ਵੀ ਪੱਤੇ ਝਾੜਦੇ ਆ, ਗੰਦ ਬਾਹਲਾ ਪੈਂਦਾ।
ਹਾਂਜੀ ਹਾਂਜੀ,
ਪਰ ਫੇਰ ਜਦੋਂ ਕੋਈ ਆ ਕੇ ਕਹਿੰਦਾ ਵੀ ਆਹ ਬਹੁਤ ਵਧੀਆ ਕੰਮ ਕੀਤਾ, ਫੇਰ ਥੋੜ੍ਹਾ ਜਿਹਾ ਹੌਸਲਾ।
ਉਹਨਾਂ ਦਾ ਹੌਸਲਾ ਵੀ ਵੱਧਦਾ।
ਹਾਂਜੀ।
ਆਹ ਦੇਖ ਲਓ ਜਾਮਣਾਂ ਲੱਗੀਆਂ ਨੇ ਹਨਾ। ਆ ਪੀਲਾ ਪੀਲਾ ਬਾਂਸ।
ਹਾਂਜੀ, ਇਹ ਬਾਂਸ ਪੀਲਾ।
ਠੀਕ ਹੈ ਜੀ।
ਭਰਮਾ ਬਾਂਸ ਜਿਹੜਾ, ਜਿਵੇਂ ਆ ਆਪਣੇ ਹੈਗੇ ਵਾਈਟ ਕੇਸਰ, ਇੱਕ ਤਾਂ ਰੈੱਡ ਕੇਸਰ ਹੁੰਦਾ, ਜਿੱਥੇ ਜਿਹੜਾ ਕਸ਼ਮੀਰ ਹੁੰਦਾ, ਕਸ਼ਮੀਰ 'ਚ।
ਹਾਂਜੀ ਜੀ। ਨਰੰਗੀ।
ਇਹ ਨਰੰਗੀ ਹੈ।
ਹਾਂਜੀ
ਆਹ ਅਮਰੂਦ ਆ ਦੂਜਾ ਜਾਪਾਨੀ ਅਮਰੂਦ ਉਹ, ਹਾਂਜੀ ਚੀਨੀ, ਉਹ ਕਰੌਂਦਾ।
ਹਾਂਜੀ, ਚੀਨੀ। ਹਾਂਜੀ, ਕਰਾਉਂਦਾ ਆ ਗਿਆ। ਹਾਂਜੀ
ਉਹ ਕੇਲਾ, ਕੇਲੇ ਦੇ ਨਾਲ ਭਰੇ ਉਹ ਰੀਠਾ, ਉਹ ਹੈਗਾ ਸੀਤਾਫਲ, ਉਹ ਫਾਸਲਾ, ਫਿਰ ਹਰੜ, ਬਹੇੜਾ, ਔਲਾ, ਉਹ ਸਾਰੇ ਤਰ੍ਹਾਂ ਦੇ ਉਹ ਡਰੈਗਨ ਫਰੂਟ ਆਪਣੇ ਉਹ ਥੱਲੇ ਥੱਲੇ ਖੰਭਿਆਂ ਦੇ ਨਾਲ।
ਹਾਂਜੀ। ਇਹ ਬਾਈ ਜਿਹੜਾ ਤੁਸੀਂ ਜਿਵੇਂ ਹੁਣ ਹੁੰਦਾ, ਤੁਸੀਂ ਇਹਨਾਂ 'ਚ ਸੇਲ ਕਿਹੜਾ ਕਰਦੇ ਹੋ?
ਇਹ ਸੇਲ ਕੋਈ ਨਹੀਂ, ਸਾਰਾ ਰਿਸ਼ਤੇਦਾਰਾਂ ਵਾਸਤੇ, ਕੋਈ ਆਇਆ ਗਿਆ ਆ ਜੇ।
ਅੱਛਾ
ਪੰਜ ਸੱਤ ਸੱਤ ਬੂਟੇ ਆ ਹਰ ਇੱਕ ਤਰ੍ਹਾਂ ਦੇ, ਜ਼ਿਆਦੇ ਨਹੀਂ।
ਅੱਛਾ ਅੱਛਾ
ਅਮਰੂਦ ਜ਼ਿਆਦੇ ਹੋ ਜਾਂਦੇ, ਅਮਰੂਦ ਸੇਲ ਕਰ ਦਿੰਦੇ।
ਅੱਛਾ, ਠੀਕ ਹੈ। ਇਹ ਵੀ ਵੱਡੀ ਗੱਲ ਹੈ। ਇਹ ਕਿੰਨੇ ਏਕੜ 'ਚ ਹੈ?
2.75 ਕਿੱਲੇ।
2.75 ਕਿੱਲੇ ਤੁਸੀਂ ਇੱਦਾਂ ਹੀ ਰੱਖੇ ਪਏ ਆ?
ਇੱਦਾਂ ਹੀ ਰੱਖਿਆ, ਹੱਥ ਨਾਲ ਕਣਕ ਬੀਜੀ ਆ, ਬਿਨਾਂ ਰੇਹ ਸਪਰੇ ਤੋਂ। 8 ਸਾਲ ਹੋ ਗਏ, ਇਹਦੇ ਚ ਕੋਈ ਰੇਹ ਨਹੀਂ, ਕੈਮੀਕਲ ਨਹੀਂ, ਨਾ ਰੇਹ ਨਾ ਸਪਰੇ।
ਅੱਛਾ, ਲੈ ਬਾਈ ਕਮਾਲ ਹੀ ਕਰੀ ਹੋਈ ਆ।
ਹੱਥ ਨਾਲ ਕਣਕ ਬੀਜੀ ਘਰ ਵਾਸਤੇ, ਕੋਈ ਰੇਹ ਸਪਰੇ ਨਹੀਂ, ਕੁਛ ਨਹੀਂ ਕੀਤਾ।
ਇਹ ਕਿਹੜੀ ਕਣਕ ਦਾ ਬੀਜ ਕਿਹੜਾ ਸੀ?
ਇਹ ਰਾਜਸਥਾਨ ਚ ਲਿਆਂਦੇ ਚਪਾਤੀ ਬੰਨ।
ਅੱਛਾ ਅੱਛਾ, ਇਹ ਹੱਥ ਨਾਲ ਬੀਜੀ ਆ।
ਹਾਂਜੀ ਹਾਂਜੀ। ਆਹ ਹੈਗਾ ਆਪਣੇ ਨਾਸਪਤੀ ਆ।
ਅੱਛਾ, ਨਾਸਪਤੀ ਵੀ ਲਾਈ ਆ।
ਹਾਂਜੀ ਹਾਂਜੀ।
ਬਾਈ ਕਮਾਲ ਹੀ ਕਰੀ ਪਈ ਆ।
ਆਹ ਉਹਦੇ ਆਪਣੇ ਤੁਹਾਨੂੰ
ਨਹੀਂ ਬਾਈ ਦੇਖ ਲਓ ਹਨਾ ਫਿਰ ਤੁਹਾਡਾ ਸਾਰਾ। ਹਾਲਾਂਕਿ ਬਾਈ ਤੁਸੀਂ ਰਿਟਾਇਰਮੈਂਟ ਕਿਹੜੇ ਰੈਂਕ ਤੇ ਲਈ ਸੀ ਪੁਲਿਸ ਚੋਂ?
ਇੰਸਪੈਕਟਰ CID ਚੋਂ।
ਅੱਛਾ ਜੀ, ਠੀਕ ਹੈ।
ਹਾਂਜੀ। ਇਹ ਔਲਾ ਆਪਣੇ ਦੋਨੇ ਤਰ੍ਹਾਂ ਦੇਸੀ ਤੇ ਆਹ ਦੂਜਾ ਹਾਈਬ੍ਰਿਡ।
ਔਲਾ ਆ ਗਿਆ ਜੀ। ਦੇਸੀ ਵੀ ਆ, ਦੂਜਾ ਵੀ ਹਾਈਬ੍ਰਿਡ ਵੀ ਹੈ।
ਹਾਂਜੀ। ਆਹ ਗਲ ਗਲ ਖੱਟੀਆਂ ਅਚਾਰ ਵਾਸਤੇ ਰੱਖਿਆ ਇਹ ਬੂਟਾ ਇੱਕ ਸਿਰਫ।
ਅੱਛਾ ਜੀ, ਕਿਆ ਬਾਤ ਹੈ। ਇਹ ਬਾਈ ਜਿਹੜੇ ਕਿੰਨੂ ਆ, ਕਿੰਨੂਆਂ ਦੇ ਬੂਟੇ ਕਿੰਨੇ ਆਪਣੇ?
ਕਿੰਨੂਆਂ ਦਾ ਤਾਂ ਹੁਣ 150 ਬੂਟਾ ਹੁਣ ਲਾਇਆ ਨਵਾਂ, ਉਹ ਵਿੱਚ ਲੱਗਿਆ, ਉਧਰ ਦਿਖਾਉਣੇ ਸਾਨੂੰ, ਉਧਰ ਲਈ ਲੈਣਾ।
ਅੱਛਾ ਅੱਛਾ, ਠੀਕ ਹੈ ਠੀਕ ਆ। ਉਹ ਪ੍ਰੋਪਰ ਪੂਰਾ ਤੁਸੀਂ ਗਿਣਿਆ ਹੋਊਗਾ ਬੂਟਾ ਕਿੰਨਾ ਹੋ ਗਿਆ ਹੋਊ?
ਕਿੰਨੂਆਂ ਦਾ ਬੂਟਾ?
ਨਹੀਂ, ਪ੍ਰੋਪਰ ਸਾਰੇ ਬੂਟੇ।
ਸਾਰਾ ਬੂਟਾ ਇਹ 650 ਬੂਟਾ ਹੈ। ਹਾਂਜੀ।
650 ਬੂਟਾ, ਠੀਕ ਆ।
ਆਹ ਲੀਚੀ ਦੇ ਆ ਬੂਟੇ, ਇਹਨਾਂ ਨੂੰ ਇਹ ਹੋ ਗਿਆ ਤੀਜਾ ਸਾਲ ਹੋ ਗਿਆ, ਹੁਣ ਅਗਲੇ ਸਾਲ ਇਹਨਾਂ ਨੂੰ ਲੀਚੀ ਲੱਗੂ, ਚੌਥੇ ਸਾਲ ਲੱਗਦੀ।
ਠੀਕ ਹੈ ਜੀ।
ਆਹ ਹੈਗੀ ਆਪਣੇ ਮਾਂਗੁਣੀ, ਆਹ ਮਾਂਹ।
ਇਹ ਕਿਹੜੇ ਸੰਨ ਤੋਂ ਸਟਾਰਟਿੰਗ ਕੀਤੀ ਸੀ ਬਾਈ?
ਇਹ ਜੀ ਮੈਂ ਕੀਤੀ ਸੀ 10 ਸਾਲ ਹੋ ਗਏ ਜਦੋਂ ਕੋਠੀ ਬਣਾਈ ਆ, ਬਸ ਉਹਦੀ ਲਾਇਆ ਸੀ, ਉਦੋਂ ਉਦੋਂ ਲਾਉਣਾ ਸ਼ੁਰੂ ਕੀਤਾ ਸੀ।
ਅੱਛਾ
ਇਹ ਮਾਂਗੁਣੀ ਆ, ਇਹ ਸਮੁੰਦਰੀ ਜਹਾਜ਼ਾਂ 'ਚ ਜਿਹਦੀ ਲੱਕੜ ਵਰਤੀ ਜਾਂਦੀ ਆ।
ਅੱਛਾ, ਹਾਂਜੀ ਹਾਂਜੀ ਹਾਂਜੀ।
ਇਹ 10 ਸਾਲਾਂ 'ਚ ਤਿਆਰ ਹੋ ਜਾਂਦਾ, ਇੱਕ ਬੂਟਾ 1 ਲੱਖ ਰੁਪਏ ਦਾ ਵਿਕਦਾ ਹੈ।
ਅੱਛਾ ਅੱਛਾ ਜੀ, ਠੀਕ ਆ। ਆਹ ਦੇਖੋ ਕੋਚਰ। ਚਲੋ ਬਾਈ, ਰੂਹ ਖੁਸ਼ ਹੋ ਗਈ।
ਜਿਵੇਂ ਆਪਣੇ ਹੈਗੇ ਮਾਲਟਾ, ਆਹ ਚੀਕੂ ਆ, ਚੀਕੂ ਤਾਂ ਲੱਗੇ ਪਏ ਆ।
ਹਾਂਜੀ ਹਾਂ, ਚੀਕੂ ਤਾਂ ਲੱਗੇ।
ਆਹ ਨਵੇਂ ਲਾਇਆ ਡੀਜੀ ਕਿੰਨੂ ਆ, ਇੱਥੇ ਲਾਇਆ ਇਹ ਤਾਂ।
ਇਹ ਚੀਕੂ ਵੀ ਬਹੁਤ ਵਧੀਆ ਹੈ ਨਾ।
ਹਾਂਜੀ ਹਾਂਜੀ, ਚੀਕੂ।
ਆਹ ਦੇਖੋ ਮਾਂਗੁਣੀ ਲੱਗੀ ਹੋਈ।
ਇਹ ਨਿੰਬੂਆਂ ਦੇ ਬੂਟੇ, ਉਹ ਲੱਗੇ ਪਏ ਨਿੰਬੂ। ਆਹ ਸੇਬ ਦਾ ਜੀ, ਇਹ ਸੇਬ ਦੇ ਆ, ਇੱਕ ਆਹ ਸੀ ਕੁਦਰ, ਇਹਦੇ 5-6 ਬੂਟੇ ਆ।
ਅੱਛਾ ਜੀ। ਜੀ ਜੀ।
ਆਹ ਜੀ ਚਕੋਤਰਾ, ਇਹ ਇਹਨਾਂ ਦੀ ਕਿਸਮ ਚੋਂ, ਸੰਤਰੇ ਦੀ ਕਿਸਮ 'ਚ ਹੀ ਹੁੰਦਾ ਵੈਸੇ, ਤੇ ਇਹ ਲੀਵਰ ਵਾਸਤੇ ਬਹੁਤ ਵਧੀਆ, ਜਿਹਦੇ ਸੈੱਲ ਸੁੱਲ ਡਾਊਨ ਹੋ ਜਾਂਦੇ ਉਹਨਾਂ ਵਾਸਤੇ ਬਹੁਤ ਵਧੀਆ ਕੰਮ ਕਰਦਾ।
ਹਾਂਜੀ, ਚਕੋਤਰਾ। ਹਾਂਜੀ ਹਾਂਜੀ ਹਾਂਜੀ। ਜੀ ਜੀ
ਅਮਰੂਦਾਂ ਦੀ ਲੈਣ ਐਤਕੀ ਲਾਇਆ ਇਲਾਹਾਬਾਦੀ ਅਨਾਰ ਆ ਲੈਣ।
ਜੀ ਜੀ। ਨਾ ਅਨਾਰ ਲਾਤੇ, ਅਮਰੂਦ ਆ ਗਏ ਜੀ।
ਹਾਂਜੀ ਹਾਂਜੀ ਹਾਂਜੀ। ਆਹ ਸਰੋਂ ਆ ਜਿਹੜੀ, ਇਹਨੂੰ 4 ਸਾਲ ਹੋ ਗਏ, ਆਪਣੇ ਆਪ ਉੱਗਰਦੀ ਆ ਇਹ, ਤੇ ਬਸ ਇਹਨੂੰ ਵੱਢ ਲੈਂਦੇ, ਇੱਥੇ ਫਸਲ ਹੋਰ ਬੀਜਦੇ ਨੇ।
ਅੱਛਾ
ਜਦੋਂ ਦੂਜੀ ਵਾਰੀ ਆਪਣੇ ਆਪ ਜਿਹੜੀ ਝੜਦੀ, ਆਪਣੇ ਆਪ ਉੱਗਰ ਹਟਦੀ। ਚੌਥਾ ਸਾਲ ਹੋ ਗਿਆ ਇਹਨੂੰ, ਇਹ ਬੀਜੀ ਨਹੀਂ,
ਅੱਛਾ ਅੱਛਾ। ਵੀ ਸਰੋਂ ਤੁਸੀਂ ਬੀਜਦੇ ਨਹੀਂ ਇਹ, ਫਿਰ ਦੂਜੀ ਫਸਲ ਕਿਹੜੀ ਬੀਜਦੇ ਨੇ?
ਆਪਣੇ ਆਪ ਹੋ ਜਾਂਦੀ ਹੈ। ਦੂਜੀ ਇਹਦੇ ਵਿੱਚ ਆਹ ਦੂਸਰੀ ਜਿਵੇਂ ਆਪਣੀ ਆਉਂਦਾ ਨਰਮਾ ਬੀਜਦੇ ਰਹੇ ਪਹਿਲਾਂ ਤਾਂ, ਹੁਣ ਨਰਮਾ ਘੱਟ ਹੋਣ ਲੱਗ ਗਿਆ, ਹੁਣ ਹੋਰ ਕੋਈ ਸਬਜ਼ੀਆਂ ਲਾ ਦਿੰਦੇ ਇਹਦੇ ਵਿੱਚ।
ਹਾਂ ਹੂੰ। ਫੈਂਸਿੰਗ ਕੀਤੀ ਹੋਈ ਹੈ ਸਾਰੇ ਪਾਸੇ।
ਹਾਂਜੀ ਹਾਂਜੀ।
ਅੱਛਾ, ਦੇਖ ਲਓ ਵੀ ਸਰੋਂ ਇਹ ਆਪ ਨਹੀਂ ਬੀਜਦੇ, ਕਹਿੰਦੇ ਆਪਣੇ ਆਪ ਹੀ ਹੋਏ। ਪਾਣੀ ਦੀ ਵੀ ਬਚਤ ਕਰਦੇ ਆ ਬਾਈ ਹੋਰੇ। ਛੋਲੇ ਬੀਜੇ ਆ ਜੀ?
ਹਾਂ ਹਾਂ, ਛੋਲੇ। ਇਹ ਐਵਾਕਾਡੋ ਦੇ ਬੂਟੇ ਆ, 50 ਬੂਟੇ ਆ।
ਅੱਛਾ ਅੱਛਾ ਜੀ।
ਮੱਖਣ ਫਲ ਕਹਿੰਦੇ ਜਿਹਨੂੰ ਪੰਜਾਬੀ 'ਚ।
ਜੀ ਜੀ ਜੀ
ਇਹ ਵੀ ਇਹ ਬਾਹਰ ਦਾ ਫਲ ਆ।
ਜੀ। ਕਿਆ ਬਾਤ ਹੈ।
ਆ ਜਾਓ ਆ ਜਾਓ ਇੱਧਰ ਨੂੰ। ਇਹ ਆਪਣੇ ਆਪ ਬਦਾਮਾਂ ਦਾ ਬੂਟਾ ਜੀ ਆ।
ਇਹ ਆ ਗਿਆ ਜੀ ਸੰਤਰਾ। ਆਪਣੇ ਉਹ ਕਿੰਨੂ ਸੀ, ਉਹ ਕਿੰਨੂਆਂ ਦਾ ਪਿਛਲਾ ਬੂਟਾ, ਇਹ ਸੰਤਰਿਆਂ ਦਾ। ਇਹ ਹੈਗਾ ਜੀ ਲਕਾਠ, ਲਕਾਠ ਅੱਗੇ ਮਾਲਟਾ, ਇਹ ਤਾਂ ਇੱਕ ਹੀ ਲਾਇਆ। ਇਹ ਸੇਬਾਂ ਦਾ ਫੇਰਾ, ਇਹ ਹੈਗੀ ਹਰਮਨ ਵੈਰਾਈਟੀ ਆ। ਇਹ ਸੇਬ ਨਾ ਵੱਡੇ ਵੀ ਹੋਣਗੇ ਕਸ਼ਮੀਰ ਵਾਂਗੂ, ਲਾਲ ਰੰਗ ਵੀ ਹੋ, ਜਿਹੜੇ ਉਹ ਵੱਡੇ ਆਪਣੇ ਬੂਟੇ ਦਿਖਾਏ ਸੀ।
ਠੀਕ ਹੈ, ਠੀਕ ਹੈ ਜੀ।
ਉਹ ਛੋਟੇ ਸੇਬ ਹਰੇ ਰਹਿੰਦੇ, ਉਹ ਮਿੱਠੇ ਤਾਂ ਹੋ ਜਾਂਦੇ ਆ। ਇਹ ਹੈਗਾ ਬਿਲ ਪੱਤਰ, ਬੇਲਗਿਰੀ ਵੀ ਕਹਿ ਦਿੰਦੇ ਆ। ਉਹ ਮਾਲਟਾ। ਇਹ ਫਿਰ ਥਾਈ ਅਮਰੂਦ ਆ, ਜਿਹੜਾ ਵਿੱਚੋਂ ਪਿੰਕ ਕਲਰ ਦਾ ਹੁੰਦਾ। ਆਪਣੇ ਉਹੀ ਆ ਸਾਰੇ ਐਵਾਕਾਡੋ। ਇਧਰ ਨਾਲ ਨਾਲ ਵਿਰਾਸਤੀ ਰੁੱਖ ਲੱਗੇ ਸੀ, ਉਹ ਤਾਂ ਆਪਾਂ ਭੁੱਲ ਗਏ ਉਧਰੋਂ। ਇਹ ਸਾਰੇ ਆਪਣੇ 45 ਤਰ੍ਹਾਂ ਦੇ ਵਿਰਾਸਤੀ ਰੁੱਖ ਲੱਗੇ ਆ ਨਾਲ, ਛੋਟੇ ਛੋਟੇ ਆ ਹਰੇਕ ਪੋਲ ਦੇ ਨਾਲ ਤੇ ਸੈਂਟਰ 'ਚ। ਜਿਵੇਂ ਆਹ ਪਿੱਪਲ ਹੋ ਗਿਆ, ਬੋਹੜ ਹੋ ਗਿਆ, ਕਿੱਕਰ ਹੋ ਗਈ।
ਬਾਈ ਫਿਰ ਮੈਂ ਕਹਿੰਦਾ ਸੀ ਵੀ ਨਹੀਂ ਬੰਦੇ ਕਹਿੰਦੇ ਵੀ ਆਪਾਂ ਚੱਲ ਥੋੜਾ ਜਿਹਾ ਲਾ ਲਈਏ, ਵੀ ਆਪਾਂ ਨੂੰ ਬਾਹਲਾ ਆਪਾਂ ਲਾ ਕੇ ਕੀ ਕਰਨਾ ਹਨਾ, ਵੀ ਤੁਸੀਂ ਫਿਰ 2.75 ਕਿੱਲੇ ਕਿਵੇਂ ਬਗਲ ਲਏ?
ਹਾਂਜੀ,
ਮੈਂ ਤਾਂ ਹੈਰਾਨ ਹੋਈ ਜਾਂਦਾ।
ਇਹ ਸ਼ੌਂਕ ਹੀ ਹੈ ਜੀ ਮੈਨੂੰ ਵੀ, ਹਰਿਆਵਲ ਦਾ ਸ਼ੌਂਕ ਹੈ, ਇੱਕ ਘਰ ਦੇ ਫਰੂਟ ਹੋਣ, ਇੱਕ ਬਿਨਾਂ ਰੇਹ ਸਪਰੇਅ ਤੋਂ ਆਪਦੀ ਦਾਲ ਰੋਟੀ ਜਿਹੜੀ ਆਪਾਂ ਖਾਂਦੇ ਆ, ਸਬਜ਼ੀਆਂ ਵਗੈਰਾ ਬਿਨਾਂ ਰੇਹ ਸਪਰੇਅ ਤੋਂ, ਇਸੇ ਕਰਕੇ ਬਸ ਸ਼ੌਂਕ ਨਾਲ ਹੀ ਕਰਿਆ ਜੀ ਸਰ।
ਹਾਂਜੀ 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 ਹਾਂਜੀ। ਅੱਛਾ ਅੱਛਾ, ਵੀ ਤੁਹਾਨੂੰ ਇਹ ਹੈ ਤੁਸੀਂ ਬਿਜ਼ਨਸ ਪਰਪਸ ਨੂੰ ਲੈ ਕੇ ਨਹੀਂ ਕੀਤਾ ਤੁਸੀਂ, ਵੀ ਇਹ ਨਾਲ ਤਾਂ ਜੀਵ ਜੰਤੂ ਖੁਸ਼ ਰਹਿੰਦੇ ਆ।
ਹਾਂਜੀ, ਨਾ ਨਾ ਬਿਜ਼ਨਸ ਪੱਖੋਂ ਨਹੀਂ। ਹਾਂਜੀ ਹਾਂਜੀ, ਜੀਵ ਜੰਤੂ ਖੁਸ਼ ਰਹਿਣਗੇ। ਤੇ ਨਾਲੇ ਇੱਕ ਮੈਂ ਇਹਨੂੰ ਇਹ ਹੈ ਵੀ ਮੈਂ ਆਪਣੇ ਕਿਸਾਨ ਭਰਾਵਾਂ ਨੂੰ ਨਾ ਦੱਸ ਸਕਾਂ ਵੀ ਆਪਣੇ ਏਰੀਏ ਦੇ ਵਿੱਚ ਆਹ ਫਰੂਟ ਹੈ ਕਾਮਯਾਬ ਆ, ਵੀ ਇਹਦੀ ਤੁਸੀਂ ਫਸਲ ਲਾਓਗੇ ਤੇ ਕਾਮਯਾਬ ਹੋ ਜਾਓਗੇ ਜੇ ਬਿਜ਼ਨਸ ਦੇ ਤੌਰ ਤੇ ਲਾਉਣਾ ਤਾਂ।
ਹਾਂ ਹਾਂ। ਜੀ ਜੀ ਜੀ।
ਜਿਵੇਂ ਹੁਣ ਅੰਜੀਰ ਆ, ਅੰਜੀਰ ਦੂਜੇ ਸਾਲ ਤਿਆਰ ਹੋ ਜਾਂਦੀ ਆ,
ਹਾਂਜੀ। ਜੀ
ਕਿੱਲੇ ਦੇ ਵਿੱਚੋਂ 4-5 ਲੱਖ ਦੀ ਦੂਜੇ ਸਾਲ ਦੀ ਨਿਕਲ ਆਉਂਦੀ। ਇਸੇ ਤਰ੍ਹਾਂ ਡਰੈਗਨ ਫਰੂਟ ਆ, ਇਸੇ ਤਰ੍ਹਾਂ ਐਪਲ ਬੇਰੀ ਆ।
ਜੀ ਜੀ।
ਇਹ ਤਿੰਨੇ ਫਸਲਾਂ ਬਿਨਾਂ ਪਾਣੀ ਤੋਂ, ਕੋਈ ਰੇਹ ਸਪਰੇਅ ਦੀ ਲੋੜ ਨਹੀਂ ਇਹਨਾਂ ਨੂੰ, ਕੋਈ ਬਿਮਾਰੀ ਨਹੀਂ ਲੱਗਦੀ।
ਐਪਲ ਬੇਰੀ ਕਿੰਨਾ ਕੁ ਝਾੜ ਦੇ ਦਿੰਦੀ ਹੈ ਜੀ?
ਉਹ ਸਾਲ 'ਚ ਦੋ ਵਾਰੀ ਲੱਗਦੇ ਆ ਉਹਦੇ ਬੇਰ, ਸਰਦੀਆਂ 'ਚ ਤੇ ਗਰਮੀਆਂ 'ਚ।
ਅੱਛਾ ਜੀ। ਜੀ ਜੀ।
ਸਰਦੀਆਂ 'ਚ ਲੰਬੇ ਜਿਵੇਂ ਆਪਣੇ ਪੇਂਦੂ ਬੇਰ ਵੱਜਦੇ ਸੀ ਲੰਬੇ, ਉਹ ਬੇਰ ਲੱਗਦੇ ਆ।
ਹੂੰ ਹੂੰ ਹੂੰ
ਗਰਮੀਆਂ 'ਚ ਗੋਲ ਸੇਬ ਵਰਗੇ ਜਮਾਂ ਗੋਲ ਬੇਰ ਲਾਲ ਰੰਗ ਦੇ।
ਹੂੰ। ਅੱਛਾ, ਤੁਸੀਂ ਬਈ ਬੂਟੇ ਵੀ ਲੋਕਾਂ ਨੂੰ ਵੰਡਦੇ ਹੋ?
ਉਹ ਮੈਂ ਜੀ ਦਰਖਤ ਫਰੀ ਲਿਆ ਕੇ ਨਰਸਰੀਆਂ ਤੋਂ, ਸਰਕਾਰੀ ਨਰਸਰੀਆਂ ਤੋਂ ਲਿਆ ਕੇ ਉਹ ਪਿੰਡ ਦੇ ਵਿੱਚ ਉਹ ਫਰੀ ਸੇਵਾ ਕਰਦਾ।
ਹਾਂਜੀ। ਪੂਰੀ ਲਗਨ ਲੱਗੀ ਹੋਈ ਆ।
ਹਾਂਜੀ,
ਕਮਾਲ ਹੀ ਆ ਬਾਈ, ਰੂਹ ਖੁਸ਼ ਕਰਤੀ। ਆ ਬਾਈ ਜਿਹੜੇ ਨਿੰਬੂ ਲੱਗੇ ਪਏ ਆ ਹੁਣ ਫਿਰ?
ਇਹ ਬਸ ਐਂ ਹੁਣ ਲਈ ਜਾਂਦੇ ਆ ਰਿਸ਼ਤੇਦਾਰ ਜਾਂ ਲੋਕ ਜਿਹੜਾ ਲੈ ਜਾਂਦਾ, ਜਿਹੜਾ ਕੋਈ ਆਉਂਦਾ।
ਹਾਂ,
ਹੁਣ ਤੁਹਾਡੇ ਵਰਗੇ ਆਇਆ, ਹੁਣ ਤੁਹਾਨੂੰ ਮੈਂ ਪੁੱਛਣਾ ਸੀ ਵੀ ਨਿੰਬੂ ਚਾਹੀਦੇ ਆ ਤੁਹਾਡੇ?
ਨਿੰਬੂ ਤਾਂ ਆਪਣੇ ਕੋਲ ਲੱਗਿਆ ਹੋਇਆ ਜੀ, ਆਪਣੇ ਕੋਲ ਤਾਂ ਵੀ ਮੇਰੇ ਮੁਤਾਬਕ ਇਹ ਹੁਣ ਖਰਾਬ ਹੋਣਗੇ, ਇਹਨੂੰ ਕਿਵੇਂ ਨਾ ਕਿਵੇਂ ਤੜਾ ਕੇ ਜੀ।
ਨਹੀਂ, ਇਹ ਨਾ ਬਸ ਵੱਧ ਤੋਂ ਵੱਧ 10 ਕੁ ਰੁਪਈਏ ਕਿੱਲੋ ਲੈ ਕੇ ਜਾਣਗੇ ਜੇ ਕੋਈ ਲੈ ਕੇ ਵੀ ਗਿਆ।
ਹਾਂ
ਜੇ ਗਰਮੀਆਂ 'ਚ ਇਹ ਗਰਮੀਆਂ 'ਚ ਲੱਗੇ ਹੁਣ, ਗਰਮੀ ਵਾਲੇ ਵੀ ਲਾਏ ਆ ਮੈਂ ਹੁਣ ਬੂਟੇ, ਉਹ ਤਾਂ ਵਿਕ ਵੀ ਜਾਂਦੇ ਆ, ਇਹ ਸਰਦੀਆਂ ਵਾਲੇ ਘੱਟ ਵਿਕਦੇ ਆ।
ਹਾਂਜੀ, ਮੈਂ ਕਹਿਣਾ ਬਾਈ ਜੀ ਤੁਸੀਂ ਤਾਂ ਵੈਸੇ ਊਂ ਲਾਏ ਹੋਏ ਆ, ਤੇ ਜੇ ਤੁਸੀਂ ਬਿਜ਼ਨਸ ਪਰਪਸ ਨੂੰ ਲੈ ਕੇ ਵੀ ਚੱਲੋ ਨਾ ਤਾਂ ਇਹ ਵੀ ਕੋਈ ਮਾੜੀ ਗੱਲ ਨਹੀਂ। ਤੇ ਬਹੁਤ ਐਂ ਆ ਵੀ ਕਿੰਨੇ ਜੀਵ ਜੰਤੂਆਂ ਨੂੰ ਲੋਕਾਂ ਲਈ ਜਗ੍ਹਾ ਮਿਲਦੀ ਆ, ਹਨਾ।
ਹਾਂਜੀ ਹਾਂਜੀ
ਕੱਲ੍ਹ ਨੂੰ ਜਦੋਂ ਬੱਚੇ ਆਉਣਗੇ ਨਾ ਵੇਖਣ,
ਹਾਂਜੀ।
ਰੂਹ ਖੁਸ਼ ਹੋ ਜੂ ਉਹਨਾਂ ਦੀ।
ਇੱਕ ਇੱਧਰ ਇਜ਼ਰਾਈਲ ਦੇ ਲਾਇਆ ਮੈਂ ਬੂਟੇ, ਇੱਕ ਤਾਂ ਬਰਾਵਾ ਫਰੂਟ, ਇੱਕ ਲੋਗਨ ਫਰੂਟ, ਇੱਕ ਜਾ ਬੂਟੀ ਕਾਵਾ ਫਰੂਟ।
ਹਾਂਜੀ ਜੀ ਜੀ, ਕਿੱਧਰ?
ਬਹੁਤ ਮਹਿੰਗੇ ਆ, ਅਸੀਂ ਇਹ ਐਤਕੀ ਲਾਏ ਆ।
ਅੱਛਾ ਅੱਛਾ ਜੀ, ਇਹ ਕਿੱਥੋਂ ਅਵੇਲੇਬਲ ਹੋਏ ਸੀ ਜੀ?
ਇਹ ਜੀ ਮੈਂ ਲਿਆਂਦੇ ਪਾਣੀਪਤ ਕਰਨਾਲ ਕੋਲੇ ਘਰੌਂਦਾ ਪੈਂਦਾ ਏਰੀਆ, ਉੱਥੋਂ ਲਿਆਂਦੇ।
ਅੱਛਾ ਜੀ
ਆਹ ਸਹੀ ਆ, ਇਹ ਲੋਗਨ ਫਰੂਟ ਆ, ਬਰਾਵਾ ਫਰੂਟ।
ਜੀ, ਠੀਕ ਹੈ। ਇਹ ਕਿੱਡਾ ਕੁ ਜਾਂਦਾ ਬੂਟਾ ਜੀ?
ਇਹ ਚੌਥੇ ਸਾਲ ਨੂੰ ਫਲ ਲੱਗੂ, ਇਹ ਦਰਖਤ ਬਣ ਜਾਂਦਾ ਪੂਰਾ।
ਅੱਛਾ ਅੱਛਾ ਜੀ,
ਇਸ ਤਰ੍ਹਾਂ ਇੱਧਰ ਅੱਗੇ ਹੋ
ਇਹ ਸਰੋਂ ਦੀ ਮਾਰ ਤਾਂ ਨਹੀਂ ਪੈਂਦੀ ਜੀ?
ਨਾ ਜੀ, ਸਰੋਂ ਸਮਝਦੀ ਇਹਨੂੰ ਪਾਲੇ ਤੋਂ ਬਚਦੇ ਆ। ਇਹਨੂੰ ਲਾਇਆ ਥੋੜਾ ਚਿਰ ਹੀ ਹੋਇਆ ਨਾ ਜੀ ਇਹਨਾਂ ਨੂੰ।
ਅੱਛਾ ਅੱਛਾ ਜੀ। ਕੀ ਰੇਟ ਪਿਆ ਸੀ ਜੀ ਇਹ?
ਇਹ ਤਾਂ ਅਮਰੂਦ ਆ। ਇਹ ਜੀ ਆਪਾਂ ਨੂੰ 700 ਦਾ ਬੂਟਾ ਮਿਲਿਆ ਸੀ।
ਅੱਛਾ
ਆਹ ਹੈਗਾ ਬਰਾਵਾ ਉਹ ਜਾਂ ਬੂਟੀ ਕਾਵਾ ਫਰੂਟ,
ਅੱਛਾ ਜੀ, ਇਹ ਵੀ ਉੱਦਾਂ ਹੀ ਜਾਂਦਾ ਜੀ।
ਇਹ ਵੀ ਓਡੇ ਹੀ ਦਰਖਤ ਹੀ ਬਣਦਾ ਇਹ ਵੀ।
ਦੋਸਤੋ ਦੇਖੋ, ਸਿੰਧ ਸਪੈਰੋ ਆ ਬਾਂਸ ਦੀਆਂ ਜਿਹੜੀਆਂ ਲੱਗੇ ਹੋਏ ਆ ਆਪਣੇ ਹਨਾ ਬਾਂਸ, ਤੇ ਇਹਨਾਂ ਬਾਂਸ ਦੇ ਵਿੱਚ ਆਲਣੇ ਬਣਾਏ ਹੋਏ ਆ ਉਹਨਾਂ ਨੇ। ਆਹ ਦੇਖੋ, ਮੈਂ ਪਾਈਪਾਂ ਕਹਿਣਾ ਹੁੰਨਾ ਆ ਬਾਂਸ ਦੇ ਵਿੱਚ, ਕਿਉਂਕਿ ਇਹਨਾਂ ਨੂੰ ਜਿੱਥੇ ਜਗ੍ਹਾ ਮਿਲਦੀ ਹੈ। ਇਹ ਬਾਈ ਲਾਇਆ ਤੁਸੀਂ ਕਿਹੜੇ ਪਰਪਸ ਲਈ ਸੀ?
ਇਹ ਤਾਂ ਉੱਤੇ ਰਾਖੀ ਰੱਖਣ ਵਾਸਤੇ ਸੀ ਵੈਸੇ। ਇਹਦੇ ਉੱਤੇ, ਇਹਦੇ ਉੱਪਰ ਬਣਾਉਣੀ ਆ, ਹੱਟ ਬਣਾਉਣੀ ਆ ਝੌਂਪੜੀ ਟਾਈਪ।
ਅੱਛਾ ਅੱਛਾ, ਹੱਟ ਬਣਾਉਣੀ ਆ, ਠੀਕ ਹੈ ਠੀਕ ਹੈ।
ਮਾਲੀ ਭੱਜ ਗਿਆ ਤੇ ਵਿਚਾਰਾ ਬਣਾਉਂਦਾ ਬਣਾਉਂਦਾ
ਅੱਛਾ ਅੱਛਾ, ਕਿਆ ਬਾਤ ਹੈ। ਆਹ ਦੇਖ ਲਓ। ਹਾਂਜੀ ਬਾਈ ਅੱਗੇ।
ਆ ਗਿਆ, ਆ ਗਿਆ, ਆ ਗਿਆ।
ਹਾਂ ਦੇਖੋ।
ਇਹ ਬਿਨਾਂ ਰੇਹ ਸਪਰੇਅ ਤੋਂ ਆ ਸਾਰਾ, 8 ਸਾਲਾਂ ਤੋਂ ਨਾ ਇਹਦੇ 'ਚ ਕੋਈ ਰੇਹ ਸਪਰੇਅ ਨਹੀਂ, ਕੋਈ ਕੈਮੀਕਲ ਨਹੀਂ ਪਾਇਆ ਇਹਦੇ 'ਚ।
ਅੱਛਾ, ਕਿਸੇ ਵੀ ਬੂਟੇ।
ਰੂੜੀ ਦੀ ਖਾਦ ਪਾਉਣੇ ਆ।
ਅੱਛਾ ਜੀ।
ਦੂਸਰੇ ਉਹ ਮੇਰੇ ਨਾਲ ਡਰਮ ਭਰੇ ਪਏ ਆ, ਡੋਡੀ ਸਪਰੇਅ ਘਰ ਦੇ ਘਰੇ ਬਣਾਉਣੇ ਆ, ਜਿਵੇਂ ਅੱਕ, ਨਿੰਮ, ਧਤੂਰਾ ਤੇ ਖੱਟੀ ਲੱਸੀ ਦੀ।
ਅੱਛਾ ਅੱਛਾ ਅੱਛਾ।
ਇਹ ਫੰਗਸ ਫੁੰਗਸ ਤੋਂ ਆ, ਦੂਸਰੀਆਂ ਬਿਮਾਰੀਆਂ ਤੋਂ।
ਇਹ ਤੁਸੀਂ ਕਿੱਥੋਂ ਜਾਣਕਾਰੀ ਲਈ?
ਇਹ ਜਾਣਕਾਰੀ ਇੱਕ ਤਾਂ ਮੈਂ ਫੇਸਬੁੱਕ ਤੋਂ ਦੇਖਿਆ ਸੀ ਆਪਣੇ ਗੁਰਪ੍ਰੀਤ ਦਬੜੀ ਖਾਨੇ ਤੋਂ,
ਹਾਂਜੀ ਹਾਂਜੀ, ਉਹ ਲਿਆ। ਅੱਛਾ ਜੀ।
ਗੁਰਪ੍ਰੀਤ ਸਿੰਘ ਦਬੜੀ ਖਾਨੇ, ਉਹਨਾਂ ਤੇ ਮੈਂ ਸੁਣ ਸੁਣ ਕੇ ਉਹਨਾਂ ਦੇ ਫੇਸਬੁੱਕ ਤੋਂ ਵੇਖ ਦੇਖ ਦੇਖ ਆਪ ਬਣਾਉਣੀਆਂ ਸ਼ੁਰੂ ਕੀਤੀਆਂ।
ਹੂੰ।
ਫਿਰ ਇਹਨਾਂ ਦੇ ਜਦੋਂ ਮੈਂ ਛਿੜਕਾਅ ਕਰਦਾ ਸੀ, ਫਿਰ ਪਤਾ ਲੱਗਣ ਲੱਗ ਗਿਆ, ਐਕਸਪੀਰੀਅੰਸ ਹੋ ਗਿਆ ਵੀ ਆਹ ਸਪਰੇਅ ਵਧੀਆ ਕੰਮ ਕਰਦੀ ਆ।
ਕਿੰਨੇ ਸਾਲ ਹੋ ਗਏ ਇਹ ਵਾਹਨ ਚ?
8 ਸਾਲ ਤੋਂ, 8 ਸਾਲ ਹੋ ਗਏ।
ਅੱਛਾ ਅੱਛਾ। ਬਾਈ ਕਿਆ ਬਾਤ ਹੈ ਜੀ।
ਉਹ ਮੈਂ ਘਰੇ ਅੱਕ ਲਾਇਆ, ਆਪਣੇ ਧਤੂਰਾ ਲਾਇਆ, ਰਿੰਡ ਲਾਇਆ, ਸਾਰਾ ਕੁਛ, ਨਿੰਮ।
ਇਹ ਤੁਹਾਡੇ ਬੇਟੇ?
ਇਹ ਬੇਟਾ, ਹਾਂ,
ਅੱਛਾ, ਇਹ ਬਾਹਰ ਰਹਿੰਦੇ ਨੇ ਵੈਸੇ ਆਏ?
ਇਹ ਬਾਹਰ ਹਾਂ ਆਇਆ, 15 ਕੁ ਦਿਨ ਹੋ ਗਿਆ
ਵੈਸੇ ਤੁਹਾਡੇ ਸਾਰੇ ਬੱਚੇ ਵੀ ਖਿਡਾਰੀ ਰਹੇ ਆ ਜੀ?
ਬਾਹਰ ਹੀ ਕੈਨੇਡਾ।
ਖਿਡਾਰੀ।
ਹਾਂ, ਖਿਡਾਰੀ ਸਪੋਰਟਸ ਕਰਦੇ। ਤੁਹਾਨੂੰ ਅੱਜ ਦਿਖਾਉਣੇ ਮੈਡਲ ਅੰਦਰ ਲੱਗੇ।
ਹਾਂਜੀ। ਕਿਹੜੇ ਕਿਹੜੇ ਗੇਮ ਦੇ ਵਿੱਚ ਰਹੇ ਆ ਜੀ?
ਇਹ ਬੇਟਾ, ਦੋਨੇ ਬੇਟੇ ਤਾਂ ਕਰਦੇ ਸੀ ਟ੍ਰਾਇਥਲੋਨ ਇਵੈਂਟ ਕਰਦੇ ਸੀ, ਉਹਦੇ ਵਿੱਚ 1.5 ਕਿਲੋਮੀਟਰ ਸਵਿਮਿੰਗ ਹੁੰਦੀ ਆ, ਸਮੁੰਦਰ ਦੇ ਵਿੱਚ ਹੁੰਦੀ ਆ।
ਜੀ ਜੀ
ਫਿਰ ਉਸ ਤੋਂ ਬਾਅਦ 40 ਕਿਲੋਮੀਟਰ ਸਾਈਕਲਿੰਗ, 10 ਕਿਲੋਮੀਟਰ ਰਨਿੰਗ, 2 ਘੰਟੇ ਦਾ ਇਵੈਂਟ ਲਗਾਤਾਰ ਇਹ ਕਰਦੇ ਰਹੇ।
ਜੀ ਜੀ ਜੀ। ਇਹਨਾਂ ਨੇ।
ਇੰਡੀਆ ਲੈਵਲ ਤੇ ਇਹਨਾਂ ਨੇ ਕੈਂਪ ਲਾਇਆ।
ਅੱਛਾ ਅੱਛਾ ਜੀ।
ਹਾਂਜੀ, ਤੇ ਇਹ ਫਸਟ ਹੀ ਇੰਡੀਆ 'ਚ, ਜੂਨੀਅਰ 'ਚ ਫਸਟ ਆਉਂਦੇ ਰਿਹਾ।
ਕਿਹੜੀ ਪੋਜੀਸ਼ਨ 'ਤੇ ਹੁੰਦੇ ਰਹੇ? ਹਾਂਜੀ।
ਫਿਰ ਇਹ ਮੇਰੀ ਬੇਟੀ ਸ਼ੂਟਿੰਗ ਕਰਦੀ ਰਹੀ ਹੈ, 10 ਮੀਟਰ ਏਅਰ ਰਾਈਫਲ, ਉਹ ਵੀ ਇੰਡੀਆ ਖੇਲੀ ਆ, ਦੂਜੇ ਸਾਲ ਇੰਡੀਆ ਖੇਡ ਗਈ ਸੀ ਉਹ।
ਜੀ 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 ਜੀ। ਕਿਆ ਬਾਤ ਹੈ ਜੀ। ਹੁਣ ਫਿਰ ਕਿਹੜੇ ਬੱਚੇ ਆਏ ਹੋਏ ਆ?
ਹੁਣ ਬੇਟਾ ਆਇਆ ਬਾਹਰੋਂ ਛੋਟਾ ਛੋਟਾ।
ਛੋਟਾ ਕਿ ਵੱਡਾ? ਅੱਛਾ ਅੱਛਾ। ਕਿਹੜੀ ਸਿਟੀ ਰਹਿੰਦੇ ਜੀ ਉੱਥੇ?
ਇਹ ਜੀ ਮੌਂਟਰੀਅਲ, ਕੈਨੇਡਾ ਦੇ ਵਿੱਚ ਮੌਂਟਰੀਅਲ ਰਹਿੰਦੇ।
ਅੱਛਾ ਅੱਛਾ ਜੀ। ਠੀਕ ਹੈ ਜੀ। ਤੇ ਉਹ ਸਪੋਰਟ ਕਰਦੇ ਜੀ ਬੇਟੇ?
ਹਾਂ ਜੀ, ਇਹ ਤਾਂ ਪੂਰੀ ਸਪੋਰਟ ਕਰਦੇ ਆ, ਇਹਨਾਂ ਦਾ ਕਰਕੇ ਆ ਮਕਾਨ ਵਗੈਰਾ ਸਾਰਾ। ਔਰ ਮੈਂ ਮਹਿਕਮੇ 'ਚ ਤਾਂ ਪਾ ਨਹੀਂ ਸਕਦਾ ਸੀ ਇਹ ਸਾਰਾ ਕੁਛ, ਇਹਨਾਂ ਨੇ ਹੀ ਉਹ ਕਰਿਆ ਜੀ, ਇਹਨਾਂ ਦੀ ਮਿਹਨਤ ਹੀ ਹੈ ਬੱਚਿਆਂ ਦੀ।
ਸਹੀ ਗੱਲ ਹੈ। ਸਹੀ ਗੱਲ ਹੈ। ਸਹੀ ਗੱਲ ਹੈ। ਚਲੋ।
ਚਿੜੀਆਂ ਦਾ ਤੁਸੀਂ ਅੰਦਰ ਵੇਖੋ ਕਿੰਨੇ ਤਰ੍ਹਾਂ ਦੀਆਂ, ਲਾਲ, ਨੀਲੀਆਂ, ਹਰੀਆਂ ਚਿੜੀਆਂ ਤਾਂ ਇੰਨੇ ਤਰ੍ਹਾਂ ਦੀਆਂ ਨਾ ਆਪਣੇ ਅੰਦਰ। ਇੱਥੇ ਮੇਰੇ ਕੋਲ ਡਾਕਟਰ ਆ ਗਿਆ ਇੱਕ ਖੇਤੀਬਾੜੀ ਇਹ ਲੁਧਿਆਣੇ ਤੋਂ, ਉਹ ਚੰਦਨ ਤੇ ਮਾਂਗੁਣੀ ਵੇਖਣ ਆਇਆ ਸੀ। ਉਹਨੂੰ ਕਿਸੇ ਨੇ ਦੱਸਿਆ ਵੀ ਐਂ ਕਰਕੇ ਉਹਨਾਂ ਦੇ ਲੱਗੇ ਆ, ਵੀ ਕਾਮਯਾਬ ਆ ਕਿ ਨਹੀਂ, ਕਿਵੇਂ ਆ। ਉਹ ਆਦਾ ਕਹਿੰਦਾ ਯਾਰ ਆਹ ਚਿੜੀਆਂ ਤਾਂ ਰੰਗ ਬਰੰਗੀਆਂ ਦਾ ਲੋਕ ਪਿੰਜਰਿਆਂ 'ਚ ਪਤਾ ਨਹੀਂ ਕਿੱਥੋਂ ਲਿਆ ਲਿਆ ਰੱਖਦੇ ਆ, ਤੇਰੇ ਤਾਂ ਉਹੀ।
ਹਾਂਜੀ ਬਈ, ਚਿੜੀਆਂ ਹੀ ਬੁਲਾਈ ਜਾਂਦੇ ਹੋ।
ਹਾਂਜੀ, ਆਹ ਦੇਖ ਲਓ ਤੁਸੀਂ ਆਪ ਹੀ ਲਾ ਲਓ ਕੈਮਰਾ ਇੱਧਰ, ਚਿੜੀਆਂ ਦਾ ਸ਼ੋਰ ਦੇਖੋ।
ਸਹੀ ਸਹੀ।
ਤਰ੍ਹਾਂ ਤਰ੍ਹਾਂ ਦੇ, ਸਾਰੇ ਤਰ੍ਹਾਂ ਦੇ ਜਾਨਵਰ ਆ ਇੱਥੇ, ਤੋਤਾ ਕੀ ਕਬੂਤਰ, ਜਿੰਨੇ ਛੋਟੇ ਮੋਟੇ ਕੋਚਰ।
ਹੂੰ। ਬਈ ਇਹਦੇ ਵਿੱਚ ਕੀ ਹੈ?
ਇਹ ਸਬਜ਼ੀਆਂ ਵਾਸਤੇ ਆ, ਆਰਗੈਨਿਕ, ਬਿਨਾਂ ਰੇਹ ਸਪਰੇ ਤੋਂ।
ਅੱਛਾ ਹਾਂਜੀ,
ਸਬਜ਼ੀਆਂ ਇਹਦੇ ਚ ਅਗੇਤੀਆਂ ਪਿਛੇਤੀਆਂ ਹੋ ਜਾਂਦੀਆਂ, ਪੋਲੀਓ ਬਿਨਾਂ ਬਿਮਾਰੀ ਤੋਂ ਹੁੰਦੀਆਂ।
ਅੱਛਾ ਅੱਛਾ। ਇਹ ਤੁਸੀਂ ਉਹਦੇ ਤੇ ਆਪਣੇ ਤੌਰ ਤੇ ਖਰਚੇ ਤੇ ਕੀਤਾ ਕਿ?
ਨਹੀਂ ਨਹੀਂ, ਇਹ ਕੇਅਰ ਕੰਪਨੀ ਨੇ ਫ੍ਰੀ ਲਾਇਆ, ਬਿਲਕੁਲ ਫ੍ਰੀ ਲਾਇਆ।
ਅੱਛਾ, ਫ੍ਰੀ ਲਾਇਆ, ਠੀਕ ਆ। ਆਹ ਦੇਖ ਲਓ ਬਾਈ, ਫਿਰ ਬਹੁਤ ਸਾਰੇ ਬੰਦੇ ਕਹਿੰਦੇ ਹੋਣਗੇ ਯਾਰ ਸੱਪ ਆ ਜਾਣਗੇ, ਕਾਹਨੂੰ ਇੰਨਾ ਝਾੜ ਮਾਰਿਆ।
ਕਹਿੰਦੇ ਆ ਮੈਨੂੰ ਚੰਦਨ ਤੇ ਆਦੇ ਸੀ, ਜੇ ਚੰਦਨ ਲਾ ਦੇ, ਚੰਦਨ ਕੋਲੇ ਤਾਂ ਸੱਪ ਆਉਂਦੇ ਹੁੰਦੇ ਆ।
ਨਹੀਂ, ਤੁਹਾਡੇ ਕੋਲ ਸੱਪ ਕਿੰਨੇ ਕੁ ਆਉਂਦੇ ਆ ਘਰੇ?
ਘਰੇ ਕੋਈ ਬਿਲਕੁਲ ਨਹੀਂ ਆਇਆ ਕਿਤੇ, ਬਾਹਰ ਜ਼ਰੂਰ ਹੁੰਦੇ ਆ ਇੱਥੇ, ਉਹ ਆਪੇ ਦੇਖ ਕੇ ਇੱਧਰ ਉੱਧਰ ਹੋ ਜਾਂਦੇ ਆ।
ਚੱਲ ਵਧੀਆ। ਨਾ ਨਾ, ਇਹਨਾਂ ਦੀ ਧਰਤੀ ਆ।
ਹਾਂਜੀ ਹਾਂਜੀ।
ਆਹ ਦੇਖੋ ਨਾ, ਕਿਆ ਬਾਤ ਹੈ, ਆਹ ਦੇਖੋ ਚਿੜੀਆਂ ਹੀ ਚਿੜੀਆਂ ਬੁਲਾਈ ਜਾਂਦੇ ਹੋ
ਕਟਾਰਾਂ ਤੋਤਿਆਂ ਨੂੰ ਵੰਡ ਦਿੰਦੀਆਂ।
ਬਾਈ, ਕਿਆ ਬਾਤ ਹੈ। ਸਿੰਧ ਸਪੈਰੋ ਨੇ ਪਾਇਆ ਹੋਇਆ ਚਚੋਲੜ, ਦੇਖੋ ਕਿਆ ਬਾਤ ਹੈ। ਲਓ ਜੀ ਦੇਖੋ ਕਿੰਨਾ ਵਧੀਆ ਮਾਹੌਲ ਪੈਦਾ ਕੀਤਾ ਹੋਇਆ ਬਾਈ ਹੋਰਾਂ ਨੇ। ਟੋਟਰੂ ਬਾਈ ਗਾਨੀ ਵਾਲੀਆਂ ਘੁੱਗੀਆਂ ਬਹੁਤ ਜ਼ਿਆਦਾ ਨੇ ਹਨਾ।
ਹਾਂ ਹਾਂ, ਉਹ ਵਾਲੀਆਂ ਘੁੱਗੀਆਂ ਬਹੁਤ ਜ਼ਿਆਦੇ ਆ।
ਹਾਂਜੀ ਚਲੋ ਬਾਈ, ਉਹ ਦੇਖੋ ਆ ਗਈਆਂ ਹਨਾ
ਹੂੰ ਹੂੰ।
ਚਿੜੀਆਂ।
ਇਹ ਦੂਸਰੀਆਂ ਹਰੀ ਕਾਲੀਆਂ ਨਿੱਕੀਆਂ ਨਿੱਕੀਆਂ ਤੇ ਹਰੀਆਂ ਨਿੱਕੀਆਂ ਨਿੱਕੀਆਂ, ਬਹੁਲੇ ਤਰ੍ਹਾਂ ਦੀਆਂ ਚਿੜੀਆਂ ਤਾਂ ਜਮੇ ਛੋਟੀਆਂ ਛੋਟੀਆਂ ਇੰਨੀਆਂ ਇੰਨੀਆਂ।
ਆ ਦੇਖੋ ਇਹ ਹੁੰਦਾ ਚਚੋਲੜ। ਕਿਆ ਬਾਤ ਹੈ, ਕਿਆ ਬਾਤ ਹੈ। ਤੇ ਬੱਚਿਆਂ ਦੇ ਪ੍ਰਾਈਜ਼ ਵੀ ਵਿਖਾ ਦਿਓ ਜੀ।
ਆ ਜਾਓ, ਮੈਂ ਬਾਹਰ ਖੋਲਦਾ ਅੰਦਰ ਦੀ ਜੀ।
ਅੱਛਾ ਬਾਈ ਜੀ, ਹੁਣ ਬੱਚਿਆਂ ਦੇ ਮੈਡਲ ਵੀ ਵਿਖਾਓ ਆਪਾਂ ਨੂੰ।
ਇਹ ਆਪਣੇ ਤਿੰਨਾਂ ਬੱਚਿਆਂ ਦੇ ਜੀ, ਦੋਨੇ ਬੇਟੇ ਤੇ ਬੇਟੀ ਦੇ ਸਾਰੇ।
ਅੱਛਾ ਜੀ, ਦੇਖੋ ਕਿਆ ਬਾਤ ਹੈ।
ਇਹਦੇ ਵਿੱਚ ਦੋ ਤਿੰਨ ਹੀ ਆ ਮੇਰੇ ਤਾਂ, ਇਹ ਵੀ ਉਹਨਾਂ ਦੇ ਆ, ਇੱਧਰ ਵੀ ਹੈ, ਇੱਧਰ ਵੀ, ਇਹ ਵੀ ਉਹਨਾਂ ਦੇ ਉੱਪਰ ਵੀ ਹੈ ਇੰਨੇ ਕੁ।
ਅੱਛਾ ਅੱਛਾ ਜੀ, ਕਿਆ ਬਾਤ ਹੈ, ਬਹੁਤ ਖੁਸ਼ੀ ਹੋਈ ਜੀ।